ਨੇ ਕੁਛ ਜਿਹੜੇ ਧਰਮ ਦੇ ਠੇਕੇਦਾਰ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ ਸਿਰ ਤੇ ਪੱਗਾਂ ਨੇ ਤੇ ਸੋਚ ਬ੍ਰਾਹਮਣ ਵਾਲੀ ਹੈ ਉਹਨਾਂ ਨੂੰ ਕਹਿੰਦੇ ਨੇ ਪੱਗਾਂ ਵਾਲੇ ਬ੍ਰਾਹਮਣ ਜਿਨ੍ਹਾਂ ਲੋਕਾਂ ਨੇ ਸਤਗੁਰੂ ਦਾਸ ਮਹਾਰਾਜ ਨੂੰ ਸਤਗੁਰੂ ਦਾਸ ਮਹਾਰਾਜ ਨੂੰ ਹਮੇਸ਼ਾ ਹੀ ਭਗਤ ਕਹਿ ਕੇ ਘਟਾਰਿਆ ਪੰਜੇ ਪਾਛਾ ਨੇ ਭਗਤ ਕਿਉਂ ਲਿਖਿਆ ਉਹਦਾ ਕਾਰਨ ਹੈ ਪੰਜੇ ਪਾਛਾ ਨੇ ਬਾਣੀ ਆਦੁ ਜੁਗਾਦੀ ਸਗਲ ਭਗਤ ਪਹਿਲਾਂ ਉਹਨੂੰ ਸਮਝਿਆ ਫੇਰ ਲਿਖਿਆ ਇਹ ਬਿਸ਼ਰਮ ਬਿਨਾ ਪੜਨ ਤੋਂ ਬਿਨਾ ਕਿਸੇ ਗੱਲ ਤੋਂ ਉਹਨਾਂ ਨੂੰ ਬਾਰ-ਬਾਰ ਲਿਖਦੇ ਨੇ ਔਰ ਇਹਨਾਂ ਦੀ ਔਕਾਤ ਟਕੇ ਦੀ ਨਹੀਂ ਪਰ ਫਿਰ ਵੀ ਬਖਤ ਰੱਖਦੇ ਨੇ ਮੈਂ ਤੁਹਾਨੂੰ 2000 21 ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ ਕਿ ਜਦੋਂ ਚੂੜੇ ਚ ਮਾਰਾਂ ਦੇ ਗਲਵਾ ਚੱਕ ਲਈਆਂ ਜਾਂ ਚੂੜੇ ਚ ਮਾਰ ਬੋਲਣਾ ਸ਼ੁਰੂ ਹੋ ਗਿਆ ਤੇ ਤੁਹਾਡੀ ਬੋਲਤੀ ਬੰਦ ਜ਼ਰੂਰ ਕਰਾਉਣਗੇ ਆ ਸੁਣੋ ਵੀਰ ਜੀ ਨੇ ਕੀ ਕਿਹਾ ਔਰ ਸੁਣ ਕੇ ਥੋੜਾ ਜਿਹਾ ਦਿਮਾਗ ਤੇ ਯੋਰ ਪਾਇਓ ਸਿੱਖ ਤੁਸੀਂ ਹੋ ਜਾਂ ਜਿਹੜੇ ਬੋਲ ਰਿਹਾ ਇਹ ਸਖਿਆ ਫੈਸਲਾ ਕਰਿਓ ਸਿੱਖੀ ਕੇ ਸੰਧੀ ਜਾਂ ਅਕਲ ਦੀ ਇਹ ਤੁਸੀਂ ਜ਼ਰੂਰ ਦੱਸਣਾ ਸੁਣੋ ਕੀ ਕਹਿੰਦਾ ਗਾ ਵਿਚਾਰਾਂ ਦੀ ਆ ਸਾਡੇ ਮਹਾਪੁਰਸ਼ ਬੈਠੇ ਆ ਸਾਡੀ ਸ਼੍ਰੋਮਣੀ ਕਮੇਟੀ ਬੈਠੀ ਆ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਬੈਠੀ ਆ ਤੁਹਾਡਾ ਹੁਕਮ ਮੰਨਣ ਲੈ ਕੇ ਅੱਜ ਕੌਮ ਜਿਹੜੀ ਆ ਤੁਹਾਡੇ ਮੂੰਹ ਮਾਲੂ ਦੇਖਦੀ ਆ ਓਪਨ ਚੈਲੰਜ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਕਰੋ ਓਪਨ ਚੈਲੰਜ ਉਹਨਾਂ ਨੂੰ ਖੁੱਲੀ ਡਿਬੇਟ ਦਾ ਮੇਰੇ ਰੱਖੋ ਇੱਕ ਮੰਚ ਆ ਕੇ ਸਾਡੇ ਨਾਲ ਗੱਲ ਕਰੋ ਜਾਂ ਤੁਸੀਂ ਉਸ ਓਪਨ ਡਿਬੇਟ ਦੇ ਵਿੱਚ ਆਉਂਗੇ ਨਹੀਂ ਤਾਂ ਇਦਾਂ ਦੇ ਫਰਮਾਨ ਜਿਹੜੇ ਆ ਸਾਡੇ ਗੁਰੂ ਘਰਾਂ ਦੇ ਉੱਤੇ ਤਾਂ ਲਾਗੂ ਨਹੀਂ ਹੋਣਗੇ ਲੇਕਿਨ ਤੁਹਾਡੀਆਂ ਗੱਲਾਂ ਦਾ ਵਿਰੋਧ ਅਸੀਂ ਕਰਾਂਗੇ ਸੋ ਜਦੋਂ ਪ੍ਰੋਗਰਾਮ ਸਾਡੇ ਹੋਣ ਪੈਸਾ ਸਾਡਾ ਲੱਗਾ ਹੋਵੇ ਸਟੇਜ ਸਾਡੀ ਹੋਵੇ ਤੇ ਜਿਹੜਾ ਅਸੀਂ ਕੀਰਤਨੀਆਂ ਜਾਂ ਅਸੀਂ ਕੋਈ ਰਾਗੀ ਢਾਡੀ ਜੱਥਾ ਸਾਡੇ ਆ ਉਹ ਸਾਡਾ ਪੇਡ ਵਰਕਰ ਆ ਸਾਡਾ ਤਨਖਾਈ ਆ ਸਾਡੇ ਕੋ ਪੈਸੇ ਲੈ ਕੇ ਉਹਨੇ ਸਾਡੇ ਮੰਚ ਤੇ ਆਉਣਾ ਜੇ ਉਹ ਸਾਡੇ ਕੋਲੋਂ ਪੈਸੇ ਲੈ ਕੇ ਸਾਡੇ ਪ੍ਰੋਗਰਾਮ ਦੇ ਵਿੱਚ ਸਾਡੇ ਗੁਰੂ ਨੂੰ ਗੁਰੂ ਦਾ ਦਰਜਾ ਦੇਣ ਨੂੰ ਤਿਆਰ ਨਹੀਂ ਉਹਨੂੰ ਚਾੜਨ ਦੀ ਲੋੜ ਨਹੀਂ ਕੱਲੋਂ ਫੜ ਕੇ ਥੱਲੇ ਲਾ ਦਿਓ ਇਹ ਗੱਲ ਮੰਨਣ ਲਾਇਕ ਆ ਇਸ ਗੱਲ ਦਾ ਧਿਆਨ ਰੱਖਿਓ ਆਉਣ ਵਾਲੇ ਟਾਈਮ ਔਰ ਦੂਸਰੀ ਗੱਲ ਰਹੀ ਗੱਲ ਸ਼੍ਰੋਮਣੀ ਕਮੇਟੀ ਦੀ ਜਾਂ ਕਿਸੇ ਹੈੱਡ ਗ੍ਰੰਥੀ ਦੀ ਜਾਂ ਕਿਸੇ ਜਥੇਦਾਰ ਦੀ ਦੇਖੋ ਇਹ ਗੱਲ ਮੰਨਦੇ ਆ ਆਪਾਂ ਬਾਰ ਬਾਰ ਚੀਖ ਚੀਕੇ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਆਪਾਂ ਚੀਕ-ਚੀਕੇ ਰੌਲਾ ਪਾ ਕੇ ਹਰ ਮੰਚ ਤੋਂ ਇੱਕ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਪੁਰਸ਼ਾਂ ਦੀ ਜੇ ਬਾਣੀ ਆ ਤਾਂ ਸਿੱਖ ਇਤਿਹਾਸ ਦੇ ਵਿੱਚ ਸਾਡੀਆਂ ਕੁਰਬਾਨੀਆਂ ਜਿਹੜੀਆਂ ਉਹ ਬੇਅੰਤ ਐ ਆਪਾਂ ਕਹਿੰਦੇ ਆ ਜਦਾਂ ਲੇਕਿਨ ਦੋ ਚੀਜ਼ਾਂ ਧਿਆਨ ਦੇ ਵਿੱਚ ਰੱਖਿਓ ਦੋ ਚੀਜ਼ਾਂ ਆਪਾਂ ਹਮੇਸ਼ਾ ਕਹਿੰਦੇ ਇਥੇ ਜਕਾਰੇ ਆਪਾਂ ਲੋਨ ਜੋ ਬੋਲੇ ਸੋ ਨਿਹਾਲ ਸਤਗੁਰੂ ਰਵਿਦਾਸ ਮਹਾਰਾਜ ਕੀ ਜੈ ਔਰ ਨਾਲ ਇਹ ਵੀ ਕਹਿੰਦੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇੱਥੇ ਆਜਾ ਹੁਣ ਵੀ ਆਪਾਂ ਕਿਹਾ ਕਦੀ ਉਹਨਾਂ ਦੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਉਹਨਾਂ ਦੇ ਮੰਚ ਦੇ ਉੱਤੇ ਤੁਹਾਨੂੰ ਜੋ ਬੋਲੇ ਸੋ ਨਰਪੈ ਦਾ ਨਾਰਾ ਨਹੀਂ ਕਦੀ ਸੁਣੂਗਾ ਕਦੀ ਨਹੀਂ ਸੁਣੂਗਾ ਤੁਹਾਨੂੰ ਇੱਕ ਗੱਲ ਨਹੀਂ ਤਾੜੀਆਂ ਨਾ ਮਾਰੋ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੇ ਗਿੱਲਾਂ ਦੇ ਵਿੱਚ ਫਰਕ ਕਿਸ ਤਰੀਕੇ ਨਾਲ ਪਾਇਆ ਜਾ ਰਿਹਾ ਹੈ ਕਦੀ ਨਹੀਂ ਸੁਣੂਗਾ ਦੂਸਰੀ ਗੱਲ ਆਪਾਂ ਆਪਣੇ ਗੁਰੂ ਘਰਾਂ ਦੇ ਵਿੱਚ ਅਕੰਠਪਾਤ ਸਾਹਿਬ ਦੀ ਲੜੀ ਆਰੰਭ ਕਰਦੇ ਆਂ ਗੁਰੂ ਘਰਾਂ ਦੇ ਵਿੱਚ ਕਈ ਵਾਰ ਇੰਨੇ ਗੁਰੂ ਦੇ ਪ੍ਰਕਾਸ਼ ਨਹੀਂ ਹੁੰਦੇ ਇੰਨੇ ਸਰੂਪ ਨਹੀਂ ਮੌਜੂਦ ਹੁੰਦੇ ਆਪਾਂ ਦੂਸਰੇ ਗੁਰੂ ਘਰਾਂ ਦੇ ਵਿੱਚੋਂ ਗੁਰੂ ਮਹਾਰਾਜ ਦੇ ਸਰੂਪ ਲੈ ਕੇ ਆਉਂਦੇ ਆ ਲੈ ਕੇ ਆਉਂਦੇ ਆ ਨਾ ਆਪਣੇ ਗੁਰੂ ਘਰਾਂ ਦੇ ਵਿੱਚ ਜਦੋਂ ਮਹਾਰਾਜ ਜੀ ਦੇ ਅਖੰਡ ਪਾਤਸ਼ਾਹ ਦੀ ਲੜੀ ਆਰੰਭ ਹੋਣੀ ਹੋਵੇ ਆਪਾਂ ਜਿਹੜਾ ਲਾਗਲਾ ਗੁਰੂ ਘਰ ਹੋਵੇ ਚਾਹੇ ਗੁਰਦੁਆਰਾ ਸਿੰਘ ਸਭਾ ਹੋਵੇ ਉੱਥੇ ਜਾਇਦਾ ਵੀ ਸਾਨੂੰ ਗੁਰੂਤਾਲ ਦੇ ਪ੍ਰਕਾਸ਼ ਦੇ ਦੇ ਦਿਓ ਦਜਾਂਦੇ ਆ ਨਾ ਆਪਾਂ ਕਿਉਂਕਿ ਮਹਾਂਪਰਸ਼ੋ ਤੁਸੀਂ ਇਹ ਕੰਮ ਕਰਦੇ ਆ ਆਪਾਂ ਜਾਂਦੇ ਆਪਾਂ ਕਦੀ ਇਹ ਪਿੰਦ ਪੇਤ ਨਹੀਂ ਕੀਤਾ ਲੇਕਿਨ ਉਹ ਵੀ ਲੜੀ ਆਰੰਭ ਕਰਦੇ ਆ ਉਹਨਾਂ ਨੂੰ ਵੀ ਜਦੋਂ ਗੁਰੂ ਮਹਾਰਾਜ ਦੇ ਸਰੂਪਾਂ ਦੀ ਜ਼ਰੂਰਤ ਪੈਂਦੀ ਆ ਉਹ ਦੋ ਪਿੰਡ ਛੱਡ ਕੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਜਾਏ ਉਹਨਾਂ ਕਿਵੇਂ ਸਰੂਪ ਚਾਹੀਦੇ ਆ ਕਦੀ ਪਿੰਡ ਦੇ ਵਿੱਚ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਆਉਣਗੇ ਵੀ ਸਾਨੂੰ ਸਰੂਪ ਚਾਹੀਦੇ ਆ ਕਿਉਂ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥ ਸਾਹਿਬ ਤਾਂ ਉਹੀ ਐ ਉਹੀ ਬਾਣੀ ਐ ਉਹੀ ਉੱਥੇ ਪਈ ਐ ਕਿਉਂ ਨਫ਼ਰਤ ਐਨੀ ਐਨੀ ਨਫ਼ਰਤ ਕਿਉਂ ਆ ਕਦੀ ਵਿਚਾਰ ਕੀਤੀ ਐ ਇਹ ਗੱਲ ਕਦੀ ਗੌਰ ਕਰਿਓ ਦੂਸਰੀ ਗੱਲ ਇਹ ਸਾਨੂੰ ਵਾਰ-ਵਾਰ ਬਾਹਰ ਕੱਢਦੇ ਆ ਮੈਂ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਗੱਲ ਕਹੀ ਸਾਨੂੰ ਵਾਰ-ਵਾਰ ਚੱਕ ਕੇ ਬਾਹਰ ਰੱਖਦੇ ਆ ਕਾ ਕੰਨਿਆ ਇੱਥੇ ਗੁਰੂ ਸਾਹਿਬ ਨੂੰ ਇਹ ਭਗਤ ਕਹਿ ਰਹੇ ਆ ਇਹਨਾਂ ਨੇ ਫਰਮਾਨ ਜਾਰੀ ਕਰ ਦਿੱਤਾ ਅੱਜ ਤੋਂ 35 40 ਸਾਲ ਪਹਿਲਾਂ ਦਾ ਗੁਟਕਾ ਸਾਹਿਬ ਚੱਕੇ ਦੇਖੋ ਜਿਹਦੇ ਵਿੱਚ ਅਰਦਾਸ ਸੀ ਜਿਹੜੇ ਆਪਾਂ ਅੱਜ ਪੰਕਤੀਆਂ ਪੜ੍ਹਦੇ ਆ ਕਿ ਜਿਨ੍ਹਾਂ ਨੇ ਬੰਦ-ਬੰਦ ਕਟਵਾਏ ਖੋਪੜੀਆਂ ਲਖਾਈਆਂ ਤੜਖੀਆਂ ਦੇ ਚੜੇ ਤਾਂ ਨਾਰਿਆਂ ਨਾਲ ਚਰਾਏ ਗਏ ਉਹਦੇ ਵਿੱਚ ਦੋ ਲਾਈਨਾਂ ਹੋਰ ਲਿਖੀਆਂ ਹੋਈਆਂ ਸੀ ਜਿਹੜੇ ਕੋਨੂਆਂ 'ਚ ਪੀੜੇ ਗਏ ਜਿਨ੍ਹਾਂ ਨੇ ਪੁੱਠੀਆਂ ਖੱਲਾ ਲਹਾਈਆਂ ਅੱਜ ਤੋਂ 35 40 ਸਾਲ ਪਹਿਲਾਂ ਦੇ ਗੁਟਕਾ ਸਾਹਿਬ ਦੇ ਵਿੱਚ ਸੀ ਅੱਜ ਹੈ ਨਹੀਂ ਕੌਣ ਸੀ ਜਿਨ੍ਹਾਂ ਨੇ ਪੁੱਠੀਆਂ ਖੱਲਾ ਲਹਾਈਆਂ ਬਾਬਾ ਜੈ ਸਿੰਘ ਖਲਕੜ ਜਿਹੜ ਤੁਹਾਡੀ ਲਾਈਨ ਵਿੱਚੋਂ ਕੱਢ ਦਿੱਤੀ ਅਰਦਾਸ ਤੋਂ ਕਿਉਂ ਕਿਉਂ ਕੱਢ ਦਿੱਤੀ ਕਿਉਂਕਿ ਆਪਾਂ ਸੋਚਿਆ ਹੀ ਨਹੀਂ ਕਦੀ ਵੀ ਆਪਾਂ ਵਿਚਾਰੇ ਨਹੀਂ ਕੀਤੀ ਆਪਾਂ ਫਿਰ ਇਹ ਗੱਲ ਕਹਿੰਦੇ ਉਸ ਤੋਂ ਅਗਲੀ ਗੱਲ ਇਹਨਾਂ ਨੇ ਨਾਨਕਸ਼ਹੀ ਕੈਲੰਡਰ ਜਾਰੀ ਕੀਤਾ ਨਾਨਕਸ਼ਹੀ ਕੈਲੰਡਰ ਦੇ ਵਿੱਚ ਇਹਨਾਂ ਨੇ ਲਿਖਿਆ ਛੁੱਟੀਆਂ ਤੇ ਗੁਰਪਰਵ ਛੁੱਟੀਆਂ ਤੇ ਗੁਰਪਰਵ ਲਿਖ ਕੇ ਲਿਖ ਦਿੱਤਾ ਬਈ ਆਹ ਛੁੱਟੀਆਂ ਤੇ ਗੁਰਪਰਵ ਕਿਹੜੇ ਜਦੋਂ 10 ਗੁਰੂਆਂ ਦੇ ਨਾਮ ਲਿਖੇ ਵਿਆ ਗੁਰਪਰਵ ਆ ਥੱਲੇ ਲਿਖਤਾ ਤੇ ਹੋਰ ਦਸਾਂ ਗੁਰੂਆਂ ਤੋਂ ਬਾਅਦ ਅਤੇ ਹੋਰ ਤੁਹਾਨੂੰ ਉਹਦੇ ਵਿੱਚ ਵੀ ਨਹੀਂ ਰੱਖਿਆ ਚੱਕ ਕੇ ਬਾਹਰ ਫਿਰ ਅਪਾ ਉਥੇ ਕਹਿ ਰਹੇ ਆ ਅਸੀਂ ਅਸੀਂ ਫੇਰ ਨੱਥ ਕੇ ਨਾਲ ਰਲ ਰਹੇ ਆ ਅਸੀਂ ਫੇਰ ਕਹਿ ਰਹੇ ਆ ਅਸੀਂ ਤੁਹਾਡੇ ਨਾਲ ਆ ਲੇਕਿਨ ਉਸ ਤੋਂ ਬਾਅਦ ਵਿੱਚ ਅਗਲੀ ਗੱਲ ਹੋਰ ਅਰਦਾਸ ਹੁੰਦੀ ਹੈ ਅਰਦਾਸ ਦੇਖੋ ਰੋਜ਼ ਸ਼ਾਮ ਨੂੰ ਹੁਣ ਦੇਖ ਲਿਓ 6 ਵਜੇ ਫੇਰ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਚਾਰ ਹੋਣਾ ਗੁਰੂ ਘਰਾਂ ਦੇ ਵਿੱਚ ਤੇ ਸ਼ਾਮ ਨੂੰ ਇਹਨਾਂ ਦੇ ਗਰੰਥੀ ਸਿੰਘ ਨੇ ਅਰਦਾਸ ਕਰਨੀ ਹੈ ਅਰਦਾਸ ਦੇ ਵਿੱਚ ਕੀ ਕਹਿਣਗੇ ਪ੍ਰਥਮ ਭਗਵਾਨ ਤੇ ਸਿਮਰ ਕੇ ਗੁਰਨਾਨਕ ਲਈ ਤੇ ਆਏ ਫਿਰ ਅੰਗਦ ਗੁਰਦੇ ਅਮਰਦਾਸ ਰਾਮਦਾਸ ਸਹੀ ਤੇ ਹੈ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਜਿਸ ਤਿਆਂ ਸਭ ਦੁੱਖ ਜਾਏ ਗੁਰ ਤੇਗ ਬਹਾਦਰ ਸ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੋਬਿੰਦ ਸਿੰਘ ਜੀ ਮਹਾਰਾਜ ਸਰਥਾਈ ਹੋਏ ਸਾਹਿਬ ਦਸਾਂ ਪਾਤਸ਼ਾਹਾਂ ਦਾ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਦਾਂ ਕਹਿੰਦੇ ਆ ਜੀ ਇਹੀ ਕਹਿੰਦੇ ਆ ਜਦ ਕਿ ਇੱਥੇ ਪਹਿਲਾਂ ਹੀ ਕਹਿ ਚੁੱਕੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਨ ਮਹਾਪੁਰਸ਼ਾਂ ਦੀ ਬਾਣੀ ਹੈ ਦਸਾਂ ਪਾਤਸ਼ਾਹਾਂ ਦਾ ਸਰੂਪ ਨਹੀਂ ਹੈ 36 ਮਹਾਪੁਰਸ਼ਾਂ ਦੀ ਬਾਣੀ ਹੈ ਔਰ ਆਪਾਂ ਉੱਥੇ ਵੀ ਅਰਦਾਸ ਦੇ ਵਿੱਚ ਵੀ ਉਹ ਸਾਨੂੰ ਦਰਜਾ ਨਹੀਂ ਦੇ ਰਿਹਾ ਜਿਨ੍ਹਾਂ ਦਸਾਂ ਦੀ ਗੱਲ ਕਰ ਰਹਾ ਉਹਨਾਂ ਦੇ ਵਿੱਚੋਂ ਛੇਾਂ ਦੀ ਬਾਣੀ ਹੈ ਉਹ ਦਸਾਂ ਦੀ ਨਹੀਂ ਹੈ ਸਿਰਫ ਛੇਾਂ ਦੀ ਹੈ ਲੇਕਿਨ ਉੱਥੇ ਸ਼ਰੀਆਮ ਰੋਜ਼ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਦਸਾਂ ਪਾਸ਼ਾਆਂ ਦਾ ਸਰੂਪ ਹੈ ਆਪਾਂ ਮਗਰ ਵਾਹਿਗੁਰੂ ਕਹਿੰਦੇ ਆ ਆਪਾਂ ਕਹਿੰਦੇ ਨਹੀਂ ਬਾਦ ਵਿਵਾਦ ਦੇ ਵਿੱਚ ਨਹੀਂ ਪੈਣਾ ਆਪਾਂ ਇਹ ਗੱਲ ਕਹਿੰਦੇ ਆ ਅਸੀਂ ਸਨਮਾਨ ਕਰਦੇ ਆ ਸਾਡੇ ਲਈ ਉਹ ਦਸੇ ਮਹਾਪੁਰਸ਼ ਜਿਹੜੇ ਆ ਉਹ ਸਨਮਾਨ ਲਾਇਕ ਆ ਚਾਹੇ ਕਿਸੇ ਦੀ ਬਾਣੀ ਹੈ ਕਿਸੇ ਦੀ ਨਹੀਂ ਹੈ ਜਿਨੇ ਸਾਡਾ ਮਾਰਗਦਰਸ਼ਨ ਕੀਤਾ ਜਿਨੇ ਸਾਡੇ ਸਮਾਜ ਲਈ ਕੌਮ ਲਈ ਕੁਝ ਕੀਤਾ ਅਸੀਂ ਸਾਡੇ ਲਈ ਉਹ ਪੂਜਣ ਯੋਗ ਆ ਇਸ ਕਰਕੇ ਆਪਾਂ ਕਹਿੰਦੇ ਆ ਕੋਈ ਪ੍ਰੋਬਲਮ ਨਹੀਂ ਹੈ ਲੇਕਿਨ ਜਿਹੜੇ ਮਹਾਪੁਰਸ਼ਾਂ ਦੀ ਬਾਣੀ ਵਿੱਚ ਆ ਉਹਨਾਂ ਨੂੰ ਚੱਕ ਕੇ ਫੇਰ ਬਾਹਰ ਰੱਖੀ ਜਾਂਦੇ ਆ ਆਪਾਂ ਫੇਰ ਕਹਿੰਦੇ ਆ ਵਾਹਿਗੁਰੂ ਕਹਿੰਦੇ ਆ ਬਈ ਮੈਂ ਇੱਕ ਬੇਨਤੀ ਤੁਹਾਨੂੰ ਕਰਦਾ ਇੱਥੇ ਦੋ ਤਿੰਨ ਵਾਰ ਇਹ ਗੱਲ ਕਹਿਤੀ ਕਿ 15 ਭਗਤਾਂ ਦੀ 11 ਪਟਾਂ ਦੀ 4 ਗੁਰਮਖਾਂ ਦੀ ਤੇ 6 ਗੁਰੂਆਂ ਦੀ ਬਾਣੀ ਹੈ ਇਦਾਂ ਨਾ ਕਹਿਆ ਕਰੋ ਤੁਹਾਨੂੰ ਸੁਣਨ ਮੈਂ ਬੇਨਤੀ ਹੈ ਮੈਂ ਤੁਹਾਡੇ ਤੋਂ ਬਹੁਤ ਛੋਟਾ ਤੁਹਾਡਾ ਬੱਚਾ ਆ ਲੇਕਿਨ ਇੱਕ ਗੱਲ ਕਹਿਆ ਕਰੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਪੁਰਸ਼ਾਂ ਦੀ ਬਾਣੀ ਆ ਕੋਈ ਭਗਤਾਂ ਪਟਾਂ ਗੁਰਮਖਾਂ ਦੀ ਕਿਸੇ ਦੀ ਕੋਲ